ਤਿੰਨ ਭਵਨ ਕਿਹੜੇ ਹਨ? ਪਹਿਲਾ ਲੋਕ ਜਾਂ ਭਵਨ ਤ੍ਰੇਤਾ, ਪਹਿਲਾ ਭਵਨ, ਇਸ ਨੂੰ ਦੇਵਲੋਕ ਵੀ ਕਹਿੰਦੇ ਹਨ। ਗਰਭ ਧਾਰਨ ਕਰਨ ਤੋਂ ਪਹਿਲਾਂ ਜੋਤ ਇਸ ਭਵਨ ਵਿੱਚ ਹੁੰਦੀ ਹੈ। ਜਨਮ ਲੈਣ ਤੋਂ ਪਿੱਛੋਂ, ਸੰਸਾਰ ਛੱਡਣ ਤੋਂ ਪਿੱਛੋਂ ਜੇਕਰ ਜੋਤ ਪਰਮੇਸ਼ਰ ਵਿੱਚ ਲੀਨ ਨਹੀਂ ਹੁੰਦੀ ਤਾਂ ਤ੍ਰੇਤੇ ਵਿੱਚ ਹੁੰਦੀ ਹੈ। ਤ੍ਰੇਤੇ ਵਿੱਚ ਦੇਹੀ ਗੁਪਤ ਹੁੰਦੀ ਹੈ। ਗੁਪਤ ਦੇਹੀ ਦੇ ਅੰਗ ਪੈਰ ਨਹੀਂ ਹੁੰਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰੁਆਲ ਛੰਦ ਤਵ ਪ੍ਰਸਾਦ। ਆਦਿ ਰੂਪ ਅਨਾਦਿ ਮੂਰਤ ਅਜੋਨ ਪੁਰਖ ਅਪਾਰ, ਸਰਬ ਮਾਨ ਤ੍ਰਿਮਾਨ ਦੇਵ ਅਭੇਵ ਆਦਿ ਉਦਾਰ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁੰਨ ਕਾਲ, ਜਤਰ ਤਤਰ ਵਿਰਾਜੀ ਅਵਧੂਤ ਰੂਪ ਰਸਾਲ। ਤੂੰ ਆਦਿ ਰੂਪ ਹੈ, ਭਾਵ ਆਦਿ ਤੋਂ ਤੂੰ ਉਹੀ ਹੈ, ਪੁਰਾਣਾ ਨਹੀਂ ਹੋਇਆ। ਜੋ ਪੁਰਾਣਾ ਨਹੀਂ ਹੁੰਦਾ ਉਹ ਜਰਾ ਰੋਗ ਤੋਂ ਮੁਕਤ ਹੈ। ਆਦਿ ਪੁਰਖ ਅਵਗਤ ਅਬਿਨਾਸੀ, ਤੀਨ ਲੋਕ ਆਤਮ ਪ੍ਰਕਾਸ਼ੀ। ਜਿਹੜਾ ਆਦਿ ਸੱਚ ਹੈਗਾ ਉਹ ਸਾਰਿਆਂ ਦੀ ਆਤਮਾ ਨੂੰ ਜਿਹੜਾ ਪ੍ਰਕਾਸ਼ ਦੇਣ ਵਾਲਾ ਹੈ। ਉਹਦੇ ਹੀ ਆਸਰੇ ਸਾਰਿਆਂ ਦੀਆਂ ਆਤਮਾ, ਹਰੇਕ ਦਾ ਜਿਹੜਾ ਮੂਲ ਹੈ ਆਦਿ ਪੁਰਖ ਅਬਿਨਾਸੀ ਹੈਗਾ ਤੇ ਉਹ ਜਰਾ ਰੋਗ ਤੋਂ ਮੁਕਤ ਹੈਗਾ। ਤੇਰੇ ਰੂਪ ਦਾ ਤਾਂ ਆਦਿ ਹੈ, ਪਰੰਤੂ ਤੇਰੀ ਗੁਪਤ ਦੇਹੀ ਦਾ ਕੋਈ ਆਦਿ ਨਹੀਂ ਹੈ, ਅਨਾਦਿ ਹੈ। ਕਹਿ ਨਾ ਸਕੈ ਕੋ ਤੂੰ ਕਦ ਕਾ। ਇਸ ਕਰਕੇ ਜਿਹੜੀ ਤੇਰੀ ਗੁਪਤ ਮੂਰਤੀ ਹੈਗੀ ਆ ਉਹ ਅਨਾਦਿ ਹੈ। ਅਜੋਨ ਪੁਰਖ ਅਪਾਰ, ਤੂੰ ਜੂਨ ਵਿੱਚ ਨਹੀਂ ਆਉਂਦਾ, ਤੂੰ ਪੁਰਖ ਸੱਚਾ ਪੁਰਖ ਹੈ, ਸਤਪੁਰਖ। ਸਤਪੁਰਖ ਜਿਨ ਜਾਣਿਆ ਸਤਿਗੁਰ ਤਿਸ ਕਾ ਨਾਉ। ਤੂੰ ਸਤਪੁਰਖ ਹੈਗਾ, ਤੇਰਾ ਪਾਰ ਨਹੀਂ ਪਾਇਆ ਜਾ ਸਕਦਾ। ਤੂੰ ਅਜੋਨੀ ਜੂਨ ਤੋਂ ਰਹਿਤ ਪੁਰਖ, ਚਿੱਤ ਅਤੇ ਮਨ ਕਰਕੇ ਤੂੰ ਪੂਰਾ ਹੈ। ਭਾਵ ਤੂੰ ਕਿਸੇ ਜੂਨ ਵਿੱਚ ਕਦੇ ਨਹੀਂ ਆਉਂਦਾ, ਅਰਥਾਤ ਤੂੰ ਸਮੇਂ ਦੀ ਹੱਦ ਤੋਂ ਪਰੇ ਹੈ, ਅਪਾਰ ਹੈ। ਸਰਬ ਮਾਨ ਤ੍ਰਿਮਾਨ ਦੇਵ ਅਭੇਵ ਆਦਿ ਉਦਾਰ। ਤੈਨੂੰ ਸਾਰੇ ਮੰਨਦੇ ਹਨ, ਸਰਬ ਮਾਨ ਦਿੰਦੇ ਹਨ। ਬ੍ਰਹਮਾ, ਵਿਸ਼ਨੂੰ ਅਤੇ ਮਹੇਸ਼ ਤੈਨੂੰ ਮੰਨਦੇ ਹਨ। ਤ੍ਰਿਮਾਨ ਦੇਵ, ਤੈਨੂੰ ਕਿਸੇ ਦੇ ਨਾਲ ਭੇਦਭਾਵ ਨਹੀਂ ਹੈ, ਅਭੇਵ ਹੈ ਤੂੰ। ਤੂੰ ਆਦਿ ਤੋਂ ਲੈ ਕੇ ਦਿਆਲੂ ਹੈ, ਆਦਿ ਉਦਾਰ, ਉਦਾਰ ਚਿੱਤ ਵਾਲਾ ਹੈ। ਸਰਬ ਪਾਲਕ ਸਰਬ ਘਾਲਕ ਸਰਬ ਕੋ ਪੁੰਨ ਕਾਲ। ਤੂੰ ਸਾਰਿਆਂ ਨੂੰ ਪਾਲਦਾ ਹੈ, ਸਰਬ ਪਾਲਕ ਹੈ ਤੇ ਸਾਰਿਆਂ ਦਾ ਅੰਤ ਕਰਨ ਵਾਲਾ ਹੈ, ਸਰਬ ਘਾਲਕ ਹੈ। ਅਖੀਰ ਵਿੱਚ ਤੂੰ ਦੁਬਾਰਾ ਪੁੰਨ ਸਾਰਿਆਂ ਦਾ ਅੰਤ ਕਰ ਦਿੰਦਾ ਹੈ, ਪੁੰਨ ਕਾਲ। ਕਾਲ ਰੂਪ ਭਗਵਾਨ ਭਨੇਬੋ, ਤਾਮੈ ਲੀਨ ਜਗਤ ਸਭ ਹਵੈਬੋ। ਜਿਹੜਾ ਕਾਲ ਰੂਪ ਆ, ਜਿਹੜਾ ਸੱਚ ਹੈ, ਉਹਨੂੰ ਭਗਵਾਨ ਕਿਹਾ ਗਿਆ ਹੈਗਾ, ਕਿਉਂਕਿ ਸਾਰੇ ਹੀ ਉਹਦੇ ਵਿੱਚ ਹੀ ਲੀਨ ਹੋ ਜਾਂਦੇ ਹਨ, ਕਿਉਂਕਿ ਉਹਦਾ ਹੀ ਧਿਆਨ ਜਿਹੜਾ ਬਾਹਰ ਆਇਆ ਹੈ ਤੇ ਸਰੀਰ ਨੂੰ ਚਲਾ ਰਿਹਾ ਹੈ। ਅੰਤਰਮੁਖੀ ਜਦੋਂ ਹੋ ਜਾਂਦਾ ਹੈ ਤਾਂ ਆਪਣੇ ਮੂਲ ਵਿੱਚ ਹੀ ਲੀਨ ਹੋ ਜਾਂਦਾ ਹੈ। ਜਤਰ ਤਤਰ ਵਿਰਾਜ ਹੀ ਅਵਧੂਤ ਰੂਪ ਰਸਾਲ। ਜਿੱਥੇ ਜਤਰ ਕਿਤੇ ਤਤਰ ਵੀ ਵਿੱਚ ਵੀ ਤੂੰ ਹੀ ਵਿਰਾਜ ਰਿਹਾ ਹੈ ਜਾਂ ਵਿਰਾਜ ਹੀ ਹੈ। ਤੇਰੇ ਤੇ ਮਾਇਆ ਦਾ ਅਸਰ ਨਹੀਂ ਹੈ, ਅਵਧੂਤ ਹੈ। ਤੇਰੇ ਤੇ ਸੰਸਾਰੀ ਰਸਾਂ ਦੇ ਅਸਰ ਦਾ ਕੋਈ ਅਸਰ ਰਸਾਲ ਨਹੀਂ ਹੈ। ਭਾਵ ਤੂੰ ਕੰਨ ਰਸ, ਰੰਗ ਰਸ, ਚਮੜੀ ਰਸ, ਸੁਗੰਧ ਰਸ, ਆਦਿ ਤੋਂ ਪਰੇ ਹੈ, ਭਾਵ ਤੂੰ ਅਵਧੂਤ ਰੂਪ ਰਸਾਲ ਹੈ, ਭਾਵ ਕਿਸੇ ਜਗ੍ਹਾ ਵੀ ਬਿਰਾਜਮਾਨ ਹੋਵੇ ਤੇਰੇ ਤੇ ਇਹਨਾਂ ਦਾ ਅਸਰ ਨਹੀਂ ਹੈ। ਨਾਮ ਠਾਮ ਨਾ ਜਾਤ ਜਾ ਕਰ, ਰੂਪ ਰੰਗ ਨਾ ਰੇਖ, ਆਦਿ ਪੁਰਖ ਉਦਾਰ ਮੂਰਤ ਅਜੋਨ ਆਦਿ ਅਸੇਖ। ਹੇ ਪਰਮੇਸ਼ਰ, ਤੇਰਾ ਨਾ ਕੋਈ ਨਾਮ ਹੈ, ਨਾ ਕੋਈ ਠਿਕਾਣਾ ਠਾਮ ਹੈ, ਨਾ ਸਰੀਰ ਜਾਤ ਹੈ, ਜਿਸ ਨੇ ਹੋਰ ਕੋਈ ਸਰੀਰ ਵੀ ਕਦੇ ਨਹੀਂ ਬਣਾਇਆ। ਜਾ ਕਰ, ਜਿਸ ਦਾ ਕੋਈ ਰੂਪ ਰੰਗ ਜਾਂ ਰੇਖਾ ਚਿੱਤਰ, ਰੂਪ ਰੰਗ ਨਾ ਰੇਖ ਹੋਵੇ, ਭਾਵ ਜਦੋਂ ਤੂੰ ਮਾਇਆ ਤੋਂ ਪਰੇ ਹੈ ਤਾਂ ਤੇਰੀ ਮੂਰਤ ਜਾਂ ਕੋਈ ਚਿੱਤਰ ਨਹੀਂ ਬਣਾਇਆ ਜਾ ਸਕਦਾ। ਜਾਣੋ ਜੋਤ ਨ ਪੁੱਛੋ ਜਾਤੀ, ਅੱਗੇ ਜਾਤ ਨਾ ਹੈ। ਇਸੇ ਲਈ ਆਪਾਂ ਨੂੰ ਗੁਰਬਾਣੀ ਵਿੱਚ ਉਪਦੇਸ਼ ਹੈ ਕਿ ਜੋਤ ਨੂੰ ਜਾਣੋ, ਸਰੀਰ ਨੂੰ ਪੁੱਛਣ ਦੀ ਲੋੜ ਨਹੀਂ ਹੈ, ਕਿਉਂਕਿ ਜਿਹੜੀ ਵਿੱਚ ਕੰਮ ਕਰਦੀ ਉਹ ਆਤਮਾ ਹੈ। ਸਭ ਕੋ ਨੀਚ ਆਤਮ ਕਰ ਜਾਣੋ, ਮਨ ਮੇ ਇਹ ਸੁਖ ਧਾਰੋ। ਜੇ ਕਿਸੇ ਦੇ ਅੰਦਰ ਗਲਤ ਇਨਫੋਰਮੇਸ਼ਨ ਹੈ, ਅਗਿਆਨਤਾ ਹੈ, ਭਰਮ ਹੈ, ਉਹਦੇ ਕਰਕੇ ਉਹ ਸਰੀਰ ਦੁਆਰਾ ਸਿਰਫ ਉਹ ਕੰਮ ਕਰ ਰਿਹਾ, ਕਿਉਂਕਿ ਉਹਦੇ ਅੰਦਰ ਅਗਿਆਨਤਾ ਹੈ। ਅਤੇ ਅਗਿਆਨਤਾ ਜਿਹੜੀ ਉਹ ਆਤਮਾ ਅੰਦਰਲੀ ਜੋਤ ਵਿੱਚ ਹੁੰਦੀ, ਗੁਪਤ ਦੇਹੀ ਵਿੱਚ ਹੁੰਦੀ ਹੈ। ਇਸ ਕਰਕੇ ਗੁਪਤ ਦੇਹੀ ਨੂੰ ਸਮਝਣਾ ਹੈ, ਨਾ ਕਿ ਬਾਹਰਲੀ ਦੇਹੀ ਨੂੰ। ਆਦਿ ਪੁਰਖ ਉਦਾਰ ਮੂਰਤ ਅਜੋਨ ਆਦਿ ਅਸੇਖ। ਤੂੰ ਆਦਿ ਸਭ ਤੋਂ ਪਹਿਲਾਂ ਪੂਰਨ ਪੁਰਖ ਅਤੇ ਦਿਆਲੂ ਉਦਾਰ ਮੂਰਤ ਵਾਲਾ ਹੈ, ਭਾਵ ਤੂੰ ਸਰਬਵਿਆਪੀ ਹੈ, ਕਿਰਪਾਲੂ ਹੈ, ਜੋ ਜੂਨਾਂ ਵਿੱਚ ਨਹੀਂ ਆਉਂਦਾ, ਅਜੂਨੀ ਹੈ। ਤੂੰ ਪਹਿਲਾਂ ਆਦਿ ਤੋਂ ਹੀ ਪੂਰਨ ਜੋਤ ਅਤੇ ਪੂਰਨ ਬੁੱਧ ਸਰੂਪ ਅਸੇਖ ਹੈ। ਤੂੰ ਪਾਰ ਬ੍ਰਹਮ ਪਰਮੇਸ਼ਰ ਜੋਨੀ ਨ ਆਵਈ, ਹੁਕਮੇ ਸਾਜ ਸ੍ਰਿਸ਼ਟੀ ਸਾਜ ਸਮਾਵਈ। ਤੂੰ ਕਦੇ ਵੀ ਜੋਨੀ ਵਿੱਚ ਨਹੀਂ ਆਉਂਦਾ ਹੈ, ਸ੍ਰਿਸ਼ਟੀ ਨੂੰ ਸਾਜ ਕੇ ਉਹਦੇ ਵਿੱਚ ਸ਼ਬਦ ਗੁਰੂ ਰੂਪ ਵਿੱਚ ਤੂੰ ਸਪਰਸ਼ ਕਰਦਾ ਹੈ। ਦੇਸ ਔਰ ਨਾ ਭੇਸ ਜਾ ਕਰ, ਰੂਪ ਰੇਖ ਨਾ ਰਾਗ, ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਤੇਰਾ ਕੋਈ ਐਸਾ ਦੇਸ ਨਹੀਂ ਹੈ ਜੋ ਅੱਖਾਂ ਨੂੰ ਦਿਸੇ, ਅਤੇ ਨਾ ਹੀ ਕੋਈ ਐਸਾ ਭੇਸ ਹੈ ਜਿਸ ਦੇ ਕਾਰਨ ਤੇਰਾ ਕੋਈ ਰੂਪ ਰੇਖ ਜਾਂ ਚਿੱਤਰ ਬਣਾ ਸਕੇ, ਅਤੇ ਨਾ ਹੀ ਤੂੰ ਕਿਸੇ ਰਾਗ ਦੇ ਬੰਧਨਾਂ ਵਿੱਚ ਹੈ। ਗੁਰਬਾਣੀ ਵਿੱਚ ਸਮਝਣੇ ਨੂੰ ਦਰਸ਼ਨ ਮੰਨਿਆ ਗਿਆ ਹੈ। ਗੁਰਬਾਣੀ ਵਿੱਚ ਜਿਹੜੀ ਸਮਝ, ਜਿਹੜੀ ਉਹਦੇ ਵਿੱਚੋਂ ਅਕਲ ਮਿਲਦੀ ਹੈ, ਉਹਨੂੰ ਦਰਸ਼ਨ ਕਿਹਾ ਗਿਆ ਹੈ। ਇਸ ਲਈ ਤੇਰਾ ਰੂਪ ਅੱਖਾਂ ਨਾਲ ਦੇਖਿਆ ਨਹੀਂ ਜਾ ਸਕਦਾ, ਉਹਨੂੰ ਸਮਝਿਆ ਜਾ ਸਕਦਾ ਹੈ, ਪਰੰਤੂ ਅੰਦਰਲੀ ਅਕਲ ਬੁੱਧ ਦੇ ਨਾਲ, ਨਾ ਕਿ ਬਾਹਰਲੀਆਂ ਅੱਖਾਂ ਦੇ ਨਾਲ। ਜਤਰ ਤਤਰ ਦਿਸਾ ਵਿਸਾ ਹੋਏ ਫੈਲਿਓ ਅਨੁਰਾਗ। ਜਿੱਥੇ ਜਤਰ ਕਿਤੇ ਤਤਰ ਤੱਕ ਦਿਸ਼ਾਵਾਂ ਦੇ ਵਿਸ਼ੇ ਦੀ ਜਾਣਕਾਰੀ ਦਿਸ਼ਾ ਵਿਸਾ ਹਾਸਲ ਹੈ, ਉੱਥੇ ਤੱਕ ਤੇਰਾ ਹੁਕਮ ਰਾਗ ਜਾਂ ਤੇਰਾ ਅਨੁਸਾਰੀ ਰਾਗ ਅਨੁਰਾਗ ਭਾਵ ਅਨੁਰਾਗ ਫੈਲਿਆ ਹੋਇਆ ਹੈ। ਅਰਥਾਤ ਤੇਰਾ ਹੁਕਮ ਸਰਵ ਵਿਆਪੀ ਹੈ। ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਰਾਗੀ, ਵੈਰਾਗੀ, ਅਨੁਰਾਗੀ ਦੇ ਭਾਵ ਅਰਥਾਂ ਦੀ ਜਾਣਕਾਰੀ ਬਹੁਤ ਜ਼ਰੂਰੀ ਹੈ। ਰਾਗੀ ਮਾਇਆ ਨਾਲ ਜੁੜਿਆ ਹੁੰਦਾ ਹੈ। ਕੋਈ ਗਾਵੇ ਰਾਗੀ ਨਾਦੀ ਬੇਦੀ ਬਹੁ ਭਾਂਤ ਕਰ।
ਰਾਗੀ ਆਪਣੀ ਮਨ ਦੀ ਮਰਜ਼ੀ ਪਿੱਛੇ ਚੱਲਦਾ ਹੈਗਾ, ਰਾਗ ਕੱਢਦਾ ਜਿੱਦਾਂ ਦਾ ਉਹਨੂੰ ਚੰਗਾ ਲੱਗਦਾ ਹੈਗਾ। ਇਸੇ ਕਰਕੇ ਜਿਹੜੇ ਰਾਗੀ ਹੈਗੇ ਉਹ ਫਿਲਮਾਂ ਦੀਆਂ ਧੁਨਾਂ 'ਤੇ ਸ਼ਬਦ ਸੁਣਾਉਣ ਦੀ ਕੋਸ਼ਿਸ਼ ਕਰਦੇ ਹਨ, ਕਿਉਂਕਿ ਉਹ ਰਾਗੀ ਰੋਗੀ ਹੈਗੇ ਆ। ਬੈਰਾਗੀ ਹੁੰਦਾ ਜਿਹੜਾ ਮਨ ਉਹਦਾ ਚੁੱਪ ਕਰ ਗਿਆ ਹੁੰਦਾ, ਸੰਸਾਰ ਵੱਲੋਂ ਉਹਨਾਂ ਆਪਣੀਆਂ ਇੱਛਾਵਾਂ ਨੂੰ ਤਿਆਗ ਦਿੱਤਾ ਹੁੰਦਾ ਹੈ, ਚੁੱਪ ਹੋ ਜਾਂਦਾ ਹੈਗਾ। ਇਸ ਤਰ੍ਹਾਂ ਰਾਗੀ ਜਿਹੜਾ ਉਹ ਹੁਕਮ ਅਨੁਸਾਰ ਹੀ ਹੁੰਦਾ ਹੈ। ਨਾਮ ਕਾਮ ਵਿਹੀਨ ਪੇਖਤ ਧਾਮ ਹੂੰ ਨਹਿ ਜਾਹੇ, ਸਰਬ ਮਾਨ ਸਰਬੱਤਰ ਮਾਨ ਸਦੈਵ ਮਾਨਤ ਤਾਹੇ। ਪਰਮੇਸ਼ਰ ਸਾਨੂੰ ਦੇਖਦਾ ਜ਼ਰੂਰ ਹੈ, ਪਰ ਉਹ ਬਿਨਾਂ ਇੱਛਾ ਕਾਮ ਅਤੇ ਨਾਮ ਰਹਿਤ ਹੀ ਹੁੰਦਾ ਹੈ। ਨਾਮ ਕਾਮ ਵਿਹੀਨ, ਉਸ ਦੀ ਕੋਈ ਖਾਸ ਧਾਮ ਜਗ੍ਹਾ ਵੀ ਨਹੀਂ ਹੈ ਜਿੱਥੇ ਬੈਠ ਕੇ ਉਹ ਸਾਡੀ ਦੇਖਭਾਲ ਕਰਦਾ ਹੈ। ਇਸ ਲਈ ਉਸ ਦੀਆਂ ਬਖਸ਼ਿਸ਼ਾਂ ਹਰ ਜਗ੍ਹਾ ਪ੍ਰਾਪਤ ਹੁੰਦੀਆਂ ਹਨ, ਕਿਉਂਕਿ ਉਹ ਸਰਬਵਿਆਪੀ ਹੈ। ਸਰਬ ਮਾਨ ਸਰਬੱਤਰ ਮਾਨ ਸਦੈਵਤ ਮਾਨ ਤਾਹੇ। ਸੱਚਖੰਡ ਵਿੱਚ ਇਕੱਲੇ ਇਕੱਲੇ ਭਗਤ ਜੋ ਬੈਠੇ ਹਨ, ਉਹ ਸਾਰੇ ਹੀ ਮਾਨ, ਉਹਨਾਂ ਨੂੰ ਸਾਰੇ ਮਾਨ ਦਿੰਦੇ ਹਨ। ਉਹਨਾਂ ਦੇ ਅੰਦਰ ਕੋਈ ਕਾਮਨਾਵਾਂ ਨਹੀਂ ਹੁੰਦੀ ਹੈ ਅਤੇ ਨਾ ਉਹ ਕਿਸੇ ਇੱਕ ਜਗ੍ਹਾ 'ਤੇ ਹਨ। ਸਰਬਵਿਆਪੀ ਰਾਮ ਸੰਗ ਰਚਨ, ਕਿਉਂਕਿ ਉਹਨਾਂ ਦੀ ਜਿਹੜੀ ਇੱਛਾ ਹੈਗੀ, ਇੱਛਾ ਸ਼ਕਤੀ ਹੈਗੀ, ਉਹੀ ਤਾਂ ਹੁਕਮ ਹੈਗਾ। ਇਕੱਠੇ ਹੋ ਕੇ ਉਹ ਸਾਰੇ ਸਰਬੱਤਰ ਇਸੇ ਗੱਲ ਨਾਲ ਸਹਿਮਤ ਹਨ। ਸਦਾ ਹੀ ਸਦੈਵ ਹੀ ਉਹ ਇਸ ਮਾਨਤਾ ਨੂੰ ਮੰਨਦੇ ਆਏ ਹਨ। ਮਾਨਤਾ ਹੈ। ਜਿਹੜੇ ਸੱਚਖੰਡ ਵਿੱਚ ਭਗਤ ਬੈਠੇ ਹਨ, ਸਾਰੇ ਹੀ ਜਿਹੜਾ ਉਹਨਾਂ ਦੀ ਇੱਛਾ ਸ਼ਕਤੀ ਹੈ ਉਹ ਸ਼ਬਦ ਗੁਰੂ ਹੈ, ਹੁਕਮ ਹੈ। ਅਤੇ ਹੁਕਮੇ ਅੰਦਰ ਸਭ ਕੋ ਬਾਹਰ ਹੁਕਮ ਨਾ ਕੋਈ। ਉਹਨਾਂ ਦਾ ਆਪਣਾ ਹੀ ਬਣਾਇਆ ਹੁਕਮ ਹੈ ਅਤੇ ਉਹ ਹੁਕਮ ਦੇ ਅੰਦਰ ਹਨ। ਸਾਰਿਆਂ ਦੀ ਇੱਕੋ ਹੀ ਇੱਛਾ ਸ਼ਕਤੀ ਹੈ ਕਿ ਜਿਹੜੇ ਜੀਵ ਸੰਸਾਰ ਵਿੱਚ ਫਸੇ ਹਨ, ਉਹਨਾਂ ਨੂੰ ਵੀ ਉਹਨਾਂ ਦਾ ਗਿਆਨ ਦੇ ਕੇ ਤਾਂ ਕਿ ਉਹ ਵੀ ਆਪਣੇ ਨਿੱਜ ਘਰ ਵਸ ਜਾਣ, ਉਹ ਵੀ ਸੱਚਖੰਡ ਵਾਸੀ ਬਣ ਜਾਣ। ਏਕ ਮੂਰਤ ਅਨੇਕ ਦਰਸ਼ਨ ਕੀਨ ਰੂਪ ਅਨੇਕ। ਪਰਮੇਸ਼ਰ ਦੀ ਮੂਰਤ ਇੱਕ ਹੈ, ਭਾਵ ਸੱਚ ਸਰੂਪ ਜਿਹੜਾ ਹੈ ਆਪੇ ਹੀ ਇੱਕ ਰੰਗ ਹੈ, ਉਹਦਾ ਇੱਕ ਰੰਗ ਹੈ ਜਿਹੜਾ ਸੱਚ ਹੈ। ਹਮੇਸ਼ਾ ਹੀ ਜਿੰਨੀਆਂ ਮਰਜ਼ੀ ਭਾਸ਼ਾਵਾਂ ਵਿੱਚ ਹੋਵੇ, ਉਹਦੀ ਜਿਹੜੀ ਵਿਆਖਿਆ ਸੇਮ ਹੀ ਹੁੰਦੀ ਹੈ। ਜਿਵੇਂ ਸਾਰੇ ਭਗਤਾਂ ਨੇ ਬਾਣੀ ਜਿਹੜੀ ਉਹ ਇੱਕ ਦੀ ਹੀ ਗੱਲ ਕਰਦੀ ਹੈ, ਭਾਵੇਂ ਉਹਨਾਂ ਦੀਆਂ ਭਾਸ਼ਾਵਾਂ ਵਿੱਚ ਫਰਕ ਹੈ, ਪਰ ਸਾਰੇ ਇੱਕ ਨੂੰ ਹੀ ਸਮਝਾ ਰਹੇ ਹਨ। ਪਰੰਤੂ ਉਸਦੇ ਗਿਆਨ ਅਨੇਕਾਂ ਅਨੇਕ ਦਰਸ਼ਨ ਹਨ। ਆਪ ਆਪਣੀ ਬੁੱਧ ਹੈ ਜੇਤੀ ਵਰਨਤ ਭਿੰਨ ਭਿੰਨ ਤੋਹਿ ਤੇਤੀ। ਮਨ ਦੇ ਤਲ ਕਰਕੇ, ਮਨ ਮੱਤਾਂ ਕਰਕੇ ਉਹ ਵੱਖਰੀਆਂ ਵੱਖਰੀਆਂ ਹਰੇਕ ਦੀਆਂ ਸਮਝਾਂ ਹਨ। ਪਰ ਜਿਹੜਾ ਸਾਬਤ ਸੂਰਤ ਹੈ ਜਾਂ ਅਕਾਲ ਮੂਰਤ ਹੈ ਜਾਂ ਭਗਤ ਹੈ ਜਾਂ ਸਤਿਗੁਰ ਹੈ, ਉਹਦੇ ਕੋਲ ਜਿਹੜੀ ਮੱਤ ਹੁੰਦੀ ਉਹ ਗੁਰਮਤਿ ਹੁੰਦੀ, ਉਹ ਸੱਚ ਮੱਤ ਹੁੰਦੀ ਹੈ। ਪਰ ਮਨ ਦੇ ਤਲ 'ਤੇ ਅਨੇਕ ਦਰਸ਼ਨ ਹਨ, ਅਨੇਕ ਤਰ੍ਹਾਂ ਦੀਆਂ ਪਰਮੇਸ਼ਰ ਦੇ ਜਿਹੜੇ ਵਿਖਿਆਨ ਕਰਦੇ ਆ ਗਿਆਨੀ ਲੋਕ ਜਾਂ ਮਨਮੁਖ, ਅਤੇ ਅਨੇਕ ਇਹਨਾਂ ਗਿਆਨਾਂ ਨੇ ਉਸ ਏਕ ਮੂਰਤ ਦੇ ਅਨੇਕ ਰੂਪ ਕੀਤੇ ਹਨ।
ਅਰਥਾਤ ਸਾਰੇ ਜੀਵਾਂ ਦਾ ਮੂਲ ਰੂਪ ਇੱਕ ਪਰਮੇਸ਼ਰ ਹੀ ਹੈ, ਸੱਚ ਹੀ ਹੈ। ਇਹ ਖੇਡ ਉਸੇ ਤਰ੍ਹਾਂ ਹੈ ਜਿਵੇਂ ਇੱਕ ਮੂਰਤੀ ਨੇ ਅਨੇਕਾਂ ਤਰ੍ਹਾਂ ਦੇ ਦਰਸ਼ਨ ਦੇ ਕੇ ਅਨੇਕਾਂ ਰੂਪ ਕੀਤੇ ਹੋਣ। ਖੇਲ ਖੇਲ ਅਖੇਲ ਖੇਲਨ ਅੰਤ ਕੋ ਫਿਰ ਏਕ। ਸੰਸਾਰੀ ਜੀਵ ਜੀਵਨ ਦੇ ਖੇਲ ਖੇਲਦੇ ਹਨ, ਪਰੰਤੂ ਇਸ ਖੇਲ ਨੂੰ ਖੇਲ ਸਮਝ ਕੇ ਨਹੀਂ, ਅਖੇਲ ਖੇਡਦੇ ਹਨ। ਉਸ ਖੇਲ ਨੂੰ ਸੱਚ ਮੰਨ ਕੇ ਖੇਲਦੇ ਹਨ। ਇਹ ਖੇਲ ਜਦੋਂ ਸਮਾਪਤ ਹੁੰਦੀ ਹੈ ਤਾਂ ਇਹ ਖੇਲ ਜੋ ਇੱਕ ਨੇ ਸ਼ੁਰੂ ਕੀਤੀ ਹੈ, ਦੁਬਾਰਾ ਇੱਕ ਵਿੱਚ ਹੀ ਸਮਾ ਜਾਂਦੀ ਹੈ। ਅਰਥਾਤ ਪਰਮੇਸ਼ਰ ਜਦੋਂ ਰਚਨਾ ਸਮੇਟਦਾ ਹੈ ਤੇ ਸਭ ਕੁਝ ਇੱਕ ਹੋ ਜਾਂਦਾ ਹੈ। ਜਬ ਅਕਰਖ ਕਰਤ ਹੋ ਕਬਹੂ ਤੁਮ ਮੈਂ ਮਿਲਤ ਦੇਹ ਧਰ ਸਭਹੂ। ਸਾਰੇ ਉਹਦੇ ਵਿੱਚ ਹੀ ਮਿਲ ਜਾਂਦੇ ਹਨ। ਦੇਵ ਭੇਵ ਨਾ ਜਾਣਹੀ ਜੇ ਵੇਦ ਔਰ ਕਤੇਬ, ਰੂਪ ਰੰਗ ਨਾ ਜਾਤ ਪਾਤ ਸੋ ਜਾਣਈ ਕੇ ਜੇਵ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਬਹੀਨ, ਚੱਕਰ ਵਕਰ ਫਿਰੇ ਚਤਰ ਚੱਕ ਮਾਨਹੀ ਪੁਰ ਤੀਨ। ਦੇਵਤਿਆਂ, ਬ੍ਰਹਮਾ, ਵਿਸ਼ਨੂੰ, ਮਹੇਸ਼ ਵਗੈਰਾ ਨੂੰ ਪਰਮੇਸ਼ਰ ਦੇ ਇਸ ਭੇਦ ਖੇਲ ਖੇਲ ਅਖੇਲ ਖੇਲਣ ਅੰਤ ਕੋ ਫਿਰ ਏਕ ਦੀ ਜਾਣਕਾਰੀ ਨਹੀਂ ਹੈ। ਕਿਸੇ ਵੇਦ ਗ੍ਰੰਥ ਅਤੇ ਕਿਤਾਬ ਵਿੱਚ ਇਸ ਭੇਦ ਨੂੰ ਖੋਲ੍ਹਿਆ ਨਹੀਂ ਗਿਆ ਹੈ। ਭਾਵੇਂ ਸਾਰੀਆਂ ਸੰਸਾਰੀ ਖੇਡ ਨੂੰ ਅੰਤ ਵਿੱਚ ਉਹ ਇੱਕ ਹੀ ਕਰ ਦਿੰਦਾ ਹੈ। ਇਸ ਭੇਦ ਨੂੰ ਕੋਈ ਨਹੀਂ ਜਾਣਦਾ। ਅਰਥਾਤ ਗੁਰਬਾਣੀ ਵਿੱਚ ਵੀ ਇਹ ਗੁੱਝਾ ਭੇਦ ਨਹੀਂ ਦੱਸਿਆ ਗਿਆ ਹੈ, ਜਾਂ ਇਹਨੂੰ ਸਮਝਣਾ ਜਿਹੜਾ ਗੁਰਬਾਣੀ ਵਿੱਚ ਹਰੇਕ ਜਿਹੜਾ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਦੀ ਗੱਲ ਹੈ। ਜੇ ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੇ, ਜੇ ਪਰਮੇਸ਼ਰ ਜਿਹਨੂੰ ਜਣਾ ਦਿੰਦਾ ਉਹਨੂੰ ਸਮਝ ਆਉਂਦੀ ਹੈ, ਬਾਕੀ ਦੂਸਰਿਆਂ ਨੂੰ ਨਹੀਂ ਆਉਂਦੀ ਹੈਗੀ। ਰੂਪ ਰੰਗ ਨਾ ਜਾਤ ਪਾਤ ਸੋ ਜਾਣੈ ਕੇ ਜੇਬ। ਸੋ ਰੂਪ ਰੰਗ ਅਤੇ ਜਾਤ ਪਾਤ ਸੰਬੰਧੀ ਵੱਡੀ ਤੋਂ ਵੱਡੀ ਜਾਣਕਾਰੀ ਸੋ ਜਾਣਹੀ ਦੀ ਕਿਸੇ ਕੇ ਵੀ ਵਿਧੀ ਜੇਬ ਨਾਲ ਉਸਦਾ ਭੇਦ ਨਹੀਂ ਜਾਣਿਆ ਜਾ ਸਕਦਾ ਕਿ ਉਸਦਾ ਜਾਤ ਦਾ ਜਿਹੜਾ ਰੂਪ ਰੰਗ ਹੈਗਾ ਉਹ ਜਾਤ ਕਰਕੇ ਹੁੰਦਾ ਹੈ, ਵੀ ਉਹਦੀ ਪਾਤ ਕੀ ਹੈਗੀ, ਉਹਦੀ ਕੁੱਲ ਕੀ ਹੈ। ਇਹ ਭੇਦ ਵੀ ਜਿਹੜੇ ਹੈ ਮਨੁੱਖੀ ਬੁੱਧੀ ਦੇ ਪਕੜ ਤੋਂ ਪਰੇ ਦੀ ਗੱਲ ਹੈਗੀ ਆ, ਕਿਉਂਕਿ ਉਹਦਾ ਨਾ ਰੂਪ ਆ, ਨਾ ਰੰਗ ਆ, ਨਾ ਉਹਦੀ ਕੋਈ ਜਾਤ ਆ, ਨਾ ਉਹਦੀ ਕੋਈ ਕੁੱਲ ਹੈ। ਫਿਰ ਆਪਾਂ ਕਿਸ ਤਰ੍ਹਾਂ ਉਹਦੇ ਬਾਰੇ ਸਮਝ ਸਕਦੇ ਹਾਂ? ਕਿਉਂਕਿ ਆਪਾਂ ਸੰਸਾਰ ਵਿੱਚ ਤਾਂ ਜੋ ਦਿਸਦਾ ਉਹਨੂੰ ਹੀ ਸੱਚ ਮੰਨਦੇ ਹੈਗੇ ਆ, ਸਰੀਰਾਂ ਨੂੰ ਹੀ। ਇਸ ਕਰਕੇ ਸੱਚ ਨੂੰ ਸਮਝਣ ਦੇ ਲਈ ਬੁੱਧ ਬਦਲੀ ਸਿੱਧੀ ਪਾਈ। ਜਦੋਂ ਬੁੱਧ ਬਦਲਦੀ ਹੈ, ਪਰਮੇਸ਼ਰ ਵਾਲੀ ਬੁੱਧ ਮਿਲਦੀ ਹੈ, ਗੁਰਮਤਿ ਮਿਲਦੀ ਹੈ, ਤਾਂ ਇਹਦੀ ਸੋਝੀ ਆਉਂਦੀ ਹੈ। ਤਾਤ ਮਾਤ ਨਾ ਜਾਤ ਜਾ ਕਰ ਜਨਮ ਮਰਨ ਮਹੀਨ। ਕਿਉਂਕਿ ਪਰਮੇਸ਼ਰ ਦਾ ਨਾ ਕੋਈ ਪਿਤਾ ਹੈ ਤਾਤ, ਨਾ ਕੋਈ ਮਾਤਾ ਹੈ, ਅਤੇ ਨਾ ਹੀ ਕੋਈ ਸਰੀਰ ਜਾਤ ਹੈ, ਅਤੇ ਨਾ ਹੀ ਕੋਈ ਕਾਰਨ ਹੈ ਜਿਸ ਦੇ ਜਾ ਕਰ, ਜਿਸ ਦੇ ਸਦਕਾ ਉਸਦਾ ਜਨਮ ਮਰਨ ਹੋ ਸਕੇ। ਭਾਵ ਪਰਮੇਸ਼ਰ ਜਨਮ ਮਰਨ ਤੋਂ ਰਹਿਤ ਹੈ। ਚੱਕਰ ਵਕਰ ਫਿਰੇ ਚਤਰ ਚੱਕ ਮਾਨੀਏ ਪੁਰ ਤੀਨ, ਲੋਕ 14 ਕੇ ਵਿਖੇ ਜਗ ਜਾਪ ਹੀ ਜੇ ਜਾਪ। ਪਰਮੇਸ਼ਰ ਦਾ ਹੁਕਮ ਚੱਕਰ ਚਾਰੇ ਪਾਸੇ, ਚਾਰੇ ਦਿਸ਼ਾਵਾਂ ਵਿੱਚ, ਚਤਰ ਚੱਕ ਬਕਰ, ਬਕਰ ਦਾ ਮਤਲਬ ਹੁੰਦਾ ਬੋਲਦਾ, ਫਿਰੇ ਹੈ, ਫਿਰਦਾ ਹੈ, ਚਾਰੇ ਪਾਸੇ ਚਾਰਾਂ ਦਿਸ਼ਾਵਾਂ ਵਿੱਚ ਅਤੇ ਤੀਨ ਲੋਕ, ਤਿੰਨਾਂ ਲੋਕਾਂ ਵਿੱਚ ਉਸ ਦਾ ਹੁਕਮ ਮੰਨਿਆ ਜਾਂਦਾ ਹੈ। ਅਰਥਾਤ ਪਰਮੇਸ਼ਰ ਦਾ ਹੁਕਮ ਹਰ ਜਗ੍ਹਾ ਗੂੰਜਦਾ ਹੈ ਅਤੇ ਸਭ ਇਹ ਮੰਨਦੇ ਹਨ।
ਲੋਕ 14 ਕੇ ਵਿਖੇ ਜਗ ਜਾਪ ਹੀ ਜਿਹ ਜਾਪ। 14 ਲੋਕਾਂ ਵਿੱਚ ਲੋਕ 14 ਕੇ ਵਿਖੇ ਜਿਸ ਦਾ ਜਾਪ ਮਿਲਾਪ ਨੂੰ ਸੰਸਾਰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ। ਇਹ ਆਤਮ ਖੋਜ ਹੈ, ਪਰਮੇਸ਼ਰ ਦੀ ਖੋਜ ਨਹੀਂ ਹੈ। ਦੁਤੀਆ ਕਾਲ ਮੋ ਕਰਾਮਾਤ ਪਹਿਚਾਨੀਅਤ, ਜਿਨ ਕੋ 14 ਲੋਕ ਚੱਕਰ ਕਰ ਮਾਨੀਅਤ। ਕਾਲ ਪਾਏ ਜਗ ਹੋਤ ਕਾਲ ਮਿਟ ਜਾਵਹੀ, ਹੋ ਜਾਤੇ ਮੁਰ ਮਨ ਤਾਹੀ ਗੁਰੂ ਠਹਿਰਾਵਈ। ਹੁਕਮ ਨੂੰ ਸਮਝਣਾ ਇਹ ਦੂਜੀ ਵੱਡੀ ਕਰਾਮਾਤ ਹੈ। ਨਾਮ ਜਿਹੜਾ ਸਮਝਣਾ ਉਹ ਸਭ ਤੋਂ ਵੱਡੀ ਕਰਾਮਾਤ ਹੈ। ਜਿਹੜਾ ਦੂਜੇ ਨੰਬਰ 'ਤੇ ਕਰਾਮਾਤ ਹੈਗੀ ਆ ਉਹ ਹੁਕਮ ਨੂੰ ਸਮਝਣਾ ਹੈਗਾ। 14 ਲੋਕਾਂ ਵਿੱਚ ਜਿਸ ਦੇ ਜਾਪ ਨੂੰ ਸੰਸਾਰ ਸਮਝਣ ਦੀ ਕੋਸ਼ਿਸ਼ ਕਰ ਰਿਹਾ ਹੈ, ਤੇ ਕਿਉਂਕਿ ਇਹਦੇ ਕਰਕੇ ਹੀ ਕਾਲ ਪਾਏ ਜਗ ਹੋਤ ਕਾਲ ਮਿਟ ਜਾਵੇ ਹੀ, ਕਿਉਂਕਿ ਜਦੋਂ ਕਿਸੇ ਦੇ ਅੰਦਰ ਕਲਪਨਾ ਪੈਦਾ ਹੁੰਦੀ ਹੈ ਤੇ ਉਹ ਸਰੀਰ ਧਾਰਨ ਕਰਦਾ, ਇਸ ਕਰਕੇ ਕਲਪਨਾ ਦੇ ਕਰਕੇ ਹੀ ਜੋ ਕੁਛ ਸੰਸਾਰ ਜਾਂ ਸ੍ਰਿਸ਼ਟੀ ਨਜ਼ਰ ਆ ਰਹੀ ਹੈ ਉਹ ਬਣੀ ਹੈ। ਹੋ ਜਾਤੇ ਮੁਰ ਮਨ, ਦਸਮ ਪਿਤਾ ਜੀ ਕਹਿ ਰਹੇ ਕਿ ਮੇਰਾ ਮਨ ਇਹਨੂੰ ਗੁਰੂ ਠਹਿਰਾਵੇ, ਗੁਰੂ ਮੰਨਦਾ ਹੈ, ਕਿਉਂਕਿ ਜਿਹੜਾ ਹੈ ਪਵਨ ਗੁਰੂ ਹੈਗਾ। ਆਦ ਦੇਵ ਅਨਾਦ ਮੂਰਤ ਥਾਪਿਓ ਸਭੇ ਜੇ ਥਾਪ, ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਉਹ ਦੇਵ ਜੋ ਆਦਿ ਤੋਂ ਮੁੱਢ ਤੋਂ ਲੈ ਕੇ ਜਿਸ ਨੇ ਆਪਣੀ ਮੂਰਤੀ ਆਪ ਉਸ ਵੇਲੇ ਬਣਾਈ ਜਦੋਂ ਨਾਦ ਹੁਕਮ ਵੀ ਪ੍ਰਗਟ ਨਹੀਂ ਸੀ ਹੋਇਆ, ਅਨਾਦੀ ਆਦਿ ਦੇਵ ਅਨਾਦ ਮੂਰਤ। ਹੁਣ ਅਨਾਦੀ ਮੂਰਤ ਜਿਹੜੀ ਹੈਗੀ ਆ, ਹੁਣ ਜਿਹੜੀ ਆਦਿ ਦੀ ਮੂਰਤ ਹੈ ਇਹ ਸਰੀਰ ਹੈਗਾ, ਪਰ ਜਿਹੜੀ ਅਨਾਦਿ ਦੀ ਮੂਰਤ ਹੈਗੀ ਉਹ ਨਾਮ ਹੈਗਾ, ਉਹ ਤੱਤ ਗਿਆਨ ਹੈਗਾ, ਉਹ ਕੰਨਾਂ ਤੋਂ ਬਗੈਰ ਸੁਣਨ ਵਾਲਾ ਸ਼ਬਦ ਹੈਗਾ। ਕਿਉਂਕਿ ਜਿਹੜਾ ਕੰਨਾਂ ਨਾਲ ਸੁਣੀ ਜਾ ਸਕਦੀ ਗੱਲ ਹੈਗੀ ਆ ਉਹ ਗੁਰਬਾਣੀ ਹੈਗੀ, ਜਿਹੜੀ ਕੰਨਾਂ ਨਾਲ ਵੀ ਨਹੀਂ ਸੁਣੀ ਜਾ ਸਕਦੀ ਉਹ ਬਾਣੀ ਹੈਗੀ। ਇਸ ਕਰਕੇ ਜਿਹੜਾ ਆਦਿ ਦੇਵ ਹੈਗਾ ਉਹਦੀ ਜਿਹੜੀ ਮੂਰਤ ਉਹ ਅਨਾਦੀ ਹੈ। ਥਾਪਿਓ ਸਭੇ ਜੇ ਥਾਪ, ਉਹਨੇ ਇਹ ਸਾਰੇ ਜਿਹੜੇ ਹੈ ਉਸਨੇ ਸਾਰੇ ਮਨ ਥਾਪੇ ਹਨ। ਸਭੇ ਜੇ ਥਾਪ, ਜਾਤ ਮੈਂ ਜੋਤ ਜੋਤ ਮੈਂ ਜਾਤਾ, ਜਿਹੜੀ ਜਾਤ ਹੈ ਉਹਦੇ ਵਿੱਚ ਜੋਤ ਹੈ ਤੇ ਜੋਤ ਵਿੱਚ ਉਹ ਆਪ ਹੈਗਾ, ਜਿਹੜਾ ਹੁਕਮ ਹੈਗਾ ਪਰਮੇਸ਼ਰ ਹੈਗਾ, ਉਹਨੇ ਜਿਹੜੇ ਇਹ ਮਨ ਥਾਪੇ ਹਨ। ਅਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਜਿਹੜਾ ਇੱਕ ਹੈ ਸਾਬਤ ਸੂਰਤ ਹੈ ਉਹਦਾ ਨੂਰ ਹੀ ਹੈਗਾ ਜਿਹੜਾ ਇਹ ਚੇਤਨ ਹੈ ਜਾਂ ਇਹ ਆਤਮਾ ਹੈ ਜਿਹੜੀ ਸਰੀਰ ਵਿੱਚ ਅੱਗੇ ਤੋਂ ਅੱਗੇ ਜਨਮ ਲੈਂਦੀ ਹੈ। ਜਾਤ ਮੈਂ ਜੋਤ ਜੋਤ ਮੈਂ ਜਾਤਾ, ਇਹ ਜਾਤ ਵਿੱਚ ਜਿਹੜੀ ਜੋਤ ਹੈ ਉਹਦੀ ਜੋਤ ਹੀ ਹੈਗੀ ਆ। ਸਭ ਮੈਂ ਜੋਤ ਜੋਤ ਹੈ ਸੋਏ, ਤਿਸ ਦੇ ਚਾਨਣ ਸਭ ਮੈਂ ਚਾਨਣ ਹੋਏ। ਉਹਦੇ ਚਾਨਣ ਨਾਲ ਹੀ ਸਾਰਿਆਂ ਦੇ ਵਿੱਚ ਚਾਨਣ ਹੈਗਾ। ਪਰ ਜਿਵੇਂ ਜਿਵੇਂ ਆਪਾਂ ਪਿੱਛੇ ਨੂੰ ਜਾਵਾਂਗੇ ਤਾਂ ਅਖੀਰ ਵਿੱਚ ਹਰੇਕ ਨੇ ਜਿਹੜਾ ਸੱਚ ਸਰੂਪ ਹੀ ਬਣਨਾ ਹੈ, ਸੱਚ ਹੀ ਬਣਨਾ ਹੈਗਾ। ਪਰਮ ਰੂਪ ਪੁਨੀਤ ਮੂਰਤ ਪੂਰਨ ਪੁਰਖ ਅਪਾਰ। ਤੇਰਾ ਪਰਮ ਰੂਪ ਚਿੱਤ ਅਤੇ ਮਨ ਕਰਕੇ ਇੱਕ ਹੋਇਆ ਰੂਪ ਇੱਕ ਹੀ ਪੂਰਨ ਬੁੱਧ ਹੈ, ਜੋ ਪੁਨੀਤ ਮਲੀਨਤਾ ਰਹਿਤ ਮੂਰਤੀ ਬਣ ਜਾਂਦਾ ਹੈ। ਅਜਿਹੇ ਪੂਰਨ ਪੁਰਖ ਨੂੰ ਹੀ ਪੂਰਨ ਬ੍ਰਹਮ ਕਹਿੰਦੇ ਹਨ। ਪੂਰਨ ਬ੍ਰਹਮ ਦੇ ਗਿਆਨ ਬੁੱਧ ਦਾ ਪਾਰ ਨਹੀਂ ਪਾਇਆ ਜਾ ਸਕਦਾ। ਬ੍ਰਹਮ ਗਿਆਨੀ ਕਾ ਕਥਿਆ ਨਾ ਜਾਏ ਅੱਧਾ ਅੱਖਰ। ਉਹਦਾ ਅੱਧਾ ਅੱਖਰ ਭਾਵ ਗਿਆਨ ਬਾਰੇ ਜਾਣਕਾਰੀ ਨਹੀਂ ਦਿੱਤੀ ਜਾ ਸਕਦੀ। ਇਸ ਤਰ੍ਹਾਂ ਜਿਹੜਾ ਹੈਗਾ ਪਰਮ ਰੂਪ ਪੁਨੀਤ ਮੂਰਤ ਹੈਗੀ ਆ, ਉਹ ਪੂਰਨ ਪੁਰਖ ਹੈਗਾ, ਪੂਰਨ ਬ੍ਰਹਮ ਹੈਗਾ। ਸਰਬ ਵਿਸਵ ਰਚਿਓ ਸੁਜੰਭਵ ਗੜਨ ਭੰਜਨਹਾਰ। ਪਰਮੇਸ਼ਰ ਸਾਰੇ ਸੰਸਾਰ ਵਿੱਚ ਰਚਿਆ ਹੋਇਆ ਹੈ। ਸਰਬ ਵਿਸਵ ਰਚਿਓ, ਉਹ ਆਪਣੇ ਆਪ ਸੁਜੰਭਵ ਹੀ ਭਵ ਸਾਗਰ ਵਿੱਚ ਆਪ ਦੀ ਇੱਛਾ ਅਨੁਸਾਰ ਹੀ ਆਇਆ ਹੈ। ਆਤਮਾ ਦੀ ਮੂਰਤ ਆਪ ਹੀ ਘੜ ਘੜ ਲੈਂਦਾ ਹੈ। ਜਿਨ ਗੜ ਘੜਿਓ ਸੋ ਗੜ ਮੈਂ ਪਾਵਾ। ਆਪ ਹੀ ਭੰਨ ਭੰਜਨ ਭੰਨ ਲੈਂਦਾ ਹੈ, ਭਾਵ ਆਪ ਹੀ ਜਿੰਨਾ ਚਿਰ ਇੱਛਾ ਹੁੰਦੀ ਹੈ ਸੰਸਾਰ ਵਿੱਚ ਸਰੀਰ ਧਾਰਨ ਕਰਦਾ ਹੈ, ਅਤੇ ਜਦੋਂ ਇੱਛਾ ਨਹੀਂ ਹੁੰਦੀ ਤਾਂ ਫਿਰ ਉਹ ਛੱਡ ਦਿੰਦਾ ਹੈ, ਸੰਸਾਰ ਨੂੰ ਛੱਡ ਕੇ ਆਪਣਾ ਇੱਕ ਰੂਪ ਵਿੱਚ ਸਮਾ ਜਾਂਦਾ ਹੈ। ਭਾਵ ਪਰਮੇਸ਼ਰ ਆਪ ਹੀ ਮਲੀਨਤਾ ਪੈਦਾ ਕਰ ਲੈਂਦਾ ਹੈ ਅਤੇ ਆਪ ਹੀ ਪਵਿੱਤਰ ਹੋ ਜਾਂਦਾ ਹੈ। ਅਰਥਾਤ ਅਜੋਕੇ ਵਿਗਿਆਨ ਦੇ ਗਿਆਨ ਰਾਹੀਂ ਜਿਵੇਂ ਐਟਮ ਨੂੰ ਅੱਗੇ ਤੋਂ ਅੱਗੇ ਤੋੜ ਕੇ ਜਾਂ DNA ਦੀ ਪੱਧਰ 'ਤੇ ਜੀਨ ਜਾਂ ਉਸ ਤੋਂ ਅੱਗੇ ਹੋਰ ਜਿੰਨੀ ਵੀ ਅੱਗੇ ਖੋਜ ਹੋ ਰਹੀ ਹੈ, ਵਿਗਿਆਨ ਜਿਹੜਾ ਹੈਗਾ ਉਹ ਜੜ੍ਹ ਦੀ ਖੋਜ ਕਰ ਰਿਹਾ ਹੈਗਾ। ਜਿਹੜਾ ਜੜ੍ਹ ਹੈਗਾ ਉਹ ਡੁਪਲੀਕੇਟ ਹੈਗਾ। ਡੁਪਲੀਕੇਟ ਤੋਂ ਅਸਲੀ ਦੀ ਸਮਝ ਨਹੀਂ ਆ ਸਕਦੀ। ਜੇ ਅਸਲੀ ਨਾਲ ਜੁੜਿਆ ਜਾਵੇ ਤਾਂ ਡੁਪਲੀਕੇਟ ਦੀ ਸਮਝ ਆ ਸਕਦੀ ਹੈ, ਪਰ ਆਪਾਂ ਸਾਇੰਸ ਜਿਹੜੀ ਉਹ ਡੁਪਲੀਕੇਟ ਤੋਂ ਅਸਲੀ ਤੱਕ ਜਾਣ ਦੀ ਕੋਸ਼ਿਸ਼ ਕਰ ਰਹੀ ਹੈ, ਇਸ ਕਰਕੇ ਉਹਨਾਂ ਨੂੰ ਇਹਦੀ ਸਮਝ ਨਹੀਂ ਆ ਸਕਦੀ। ਕਾਲਹੀਨ ਕਲਾ ਸੰਯੁਕਤ ਅਕਾਲ ਪੁਰਖ ਆਦੇਸ, ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਭੇਸ। ਅੰਗ ਰਾਗ ਨਾ ਰੰਗ ਜਾ ਕੈ ਜਾਤ ਪਾਤ ਨਾ ਨਾਮ, ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਤੂੰ ਕਾਲ ਸਮੇਂ ਦੇ ਅਸਰ ਤੋਂ ਪਰੇ ਹੈ, ਪਰ ਕਲਾ ਸ਼ਕਤੀ ਬੁੱਧ ਬਲ ਤੇਰੇ ਵਿੱਚ ਹੈ। ਇੱਥੇ ਇੱਕ ਨੂੰ ਸੰਬੋਧਨ ਕਰਕੇ ਲਿਖਿਆ ਗਿਆ ਕਿ ਬੇਸ਼ੱਕ ਤੂੰ ਕਾਲ ਤੋਂ ਪਰੇ ਹੈ, ਪਰ ਫਿਰ ਵੀ ਤੇਰਾ ਵਜੂਦ ਹੈ, ਤੇਰਾ ਬੁੱਧ ਬਲ ਪੂਰਾ ਹੈ। ਉਹ ਵੇਖੇ ਉਹਨਾਂ ਨਜ਼ਰ ਨਾ ਆਵੇ। ਭਾਵ ਤੂੰ ਸਾਰਿਆਂ ਨੂੰ ਦੇਖਦਾ ਹੈ, ਪਰ ਤੂੰ ਦਿਸਣ ਵਾਲੀ ਚੀਜ਼ ਨਹੀਂ ਹੈਗਾ। ਐਸੀ ਕਲਾ ਹੈ ਕਿ ਤੇਰੀਆਂ ਸ਼ਕਤੀਆਂ ਤੇਰੇ ਪਾਸ ਸੰਯੁਕਤ ਹਨ। ਇਸ ਲਈ ਤੂੰ ਅਕਾਲ ਪੁਰਖ ਹੈ, ਤੈਨੂੰ ਨਮਸਕਾਰ ਹੈ, ਆਦੇਸ਼ ਹੈ। ਇਹ ਸੱਚਖੰਡ ਨੂੰ ਸੰਬੋਧਨ ਕੀਤਾ ਗਿਆ ਹੈ। ਧਰਮ ਧਾਮ ਸੋ ਭਰਮ ਰਹਿਤ ਅਭੂਤ ਅਲਖ ਅਭੇਸ। ਤੂੰ ਧਰਮ ਦਾ ਧਾਮ ਭਾਵ ਸਥਾਨ ਹੈ, ਭਾਵ ਧਰਮ ਤੇਰੇ ਅੰਦਰ ਟਿਕਿਆ ਹੋਇਆ ਹੈ ਅਤੇ ਭਰਮ ਰਹਿਤ ਹੈ। ਤੂੰ ਮਾਇਆ ਤੋਂ ਰਹਿਤ ਅਭੂਤ ਹੈ, ਤੇਰਾ ਕੋਈ ਅੰਦਾਜ਼ਾ ਨਹੀਂ ਲਾਇਆ ਜਾ ਸਕਦਾ, ਅਲੱਖ ਹੈ ਅਤੇ ਤੂੰ ਕਿਸੇ ਭੇਸ ਪਹਿਰਾਵੇ ਦੇ ਬੰਧਨਾਂ ਵਿੱਚ ਨਹੀਂ ਹੈ। ਅੰਗ ਰਾਗ ਨਾ ਰੰਗ ਜਾ ਕੈ ਜਾਤ ਪਾਤ ਨਾ ਨਾਮ। ਤੇਰਾ ਕੋਈ ਅੰਗ ਨਾ ਹੀ ਤੂੰ ਰਾਗ ਦੇ ਬੰਧਨਾਂ ਵਿੱਚ ਹੈ ਅਤੇ ਨਾ ਹੀ ਤੇਰਾ ਕੋਈ ਰੰਗ ਹੈ। ਰੰਗ ਮਾਇਆ ਦੇ ਹੁੰਦੇ ਜਿਵੇਂ ਸੰਸਾਰੀ ਲੋਕਾਂ ਦੇ, ਜਿਸ ਬਾਰੇ ਕੁਝ ਕਿਹਾ ਜਾ ਸਕੇ ਜਾਂ ਕਹਿ ਸਕੀਏ। ਤੇਰੀ ਕੋਈ ਜਾਤ ਜਾਂ ਪਾਤ ਕੁੱਲ, ਜਿਵੇਂ ਪਿੰਡਾਂ ਵਿੱਚ ਵੱਖਰੀਆਂ ਕੁੱਲ ਦੀਆਂ ਪੱਤੀਆਂ ਹੁੰਦੀਆਂ ਹਨ, ਨਹੀਂ ਹੈ ਤੇ ਨਾ ਹੀ ਕੋਈ ਤੇਰਾ ਨਾਮ ਹੈ। ਗਰਭ ਗੰਜਨ ਦੁਸ਼ਟ ਭੰਜਨ ਮੁਕਤ ਦਾਇਕ ਕਾਮ। ਤੂੰ ਹੰਕਾਰ ਦਾ ਨਾਸ਼ ਕਰਨ ਵਾਲਾ ਹੈ, ਗਰਭ ਗੰਜਨ ਹੈ ਅਤੇ ਦੁਸ਼ਟਾਂ ਨੂੰ, ਵਿਕਾਰਾਂ ਨੂੰ ਭੰਨਣ ਵਾਲਾ ਹੈ, ਦੁਸ਼ਟ ਭੰਜਨ ਹੈ। ਸਾਕਤ ਨਿੰਦਕ ਦੁਸ਼ਟ ਖਿੰਨ ਮਾਹੇ ਬਿਦਾਰੀਅਨ। ਤੇਰੀ ਇੱਛਾ ਇਹੋ ਹੈ ਕਿ ਸਾਰੇ ਮੁਕਤ ਹੋ ਜਾਣ, ਇਸ ਕਰਕੇ ਮੁਕਤੀਦਾਇਕ ਕਾਮ। ਤੇਰੇ ਅੰਦਰ ਪਰਉਪਕਾਰ ਮਹਾ, ਬ੍ਰਹਮ ਗਿਆਨੀ ਪਰ ਉਪਕਾਰ ਉਮਾਹ। ਬ੍ਰਹਮ ਗਿਆਨੀ ਦੇ ਮਨ ਵਿੱਚ ਪਰਉਪਕਾਰ ਹੁੰਦਾ ਹੈ। ਇਸ ਤਰ੍ਹਾਂ ਜਿਹੜਾ ਤੇਰੇ ਅੰਦਰ ਉਪਕਾਰ ਜਿਹੜਾ ਦੂਸਰਿਆਂ ਦਾ ਭਲਾ ਕਰਨ ਦੀ ਹੀ ਇੱਛਾ ਹੁੰਦੀ ਹੈ। ਆਪ ਰੂਪ ਅਮੀਕ ਅੰਨ ਉਸਤਤ ਏਕ ਪੁਰਖ ਅਵਧੂਤ, ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ। ਤੇਰਾ ਰੂਪ ਐਨਾ ਸੁੰਦਰ ਹੈ ਕਿ ਦੂਜਾ ਕੋਈ ਇਸ ਵਰਗਾ ਹੈ ਹੀ ਨਹੀਂ। ਅਮੀਕ, ਕੋਈ ਐਸੀ ਬੁੱਧੀ ਪੈਦਾ ਨਹੀਂ ਹੋਈ ਜੋ ਤੇਰੀ ਉਸਤਤ ਕਰ ਸਕੇ। ਅੰਨ ਉਸਤਤ, ਤੁਮਰੀ ਉਸਤਤ ਤੁਮ ਤੇ ਹੋਏ। ਤੂੰ ਆਪਣੀ ਉਸਤਤੀ ਆਪ ਹੀ ਕਰ ਸਕਦਾ ਹਾਂ। ਭਾਵ ਤੇਰੇ ਸੋਹਣੇ ਰੂਪ ਦੀ ਉਸਤਤੀ ਕਰਨ ਲਈ ਕੋਈ ਸਮਰੱਥ ਨਹੀਂ ਹੈ। ਇਸ ਲਈ ਤੂੰ ਇੱਕੋ ਇੱਕ ਪੁਰਖ ਪੂਰਨ ਪੁਰਖ ਹੈ, ਜੋ ਮਾਇਆ ਦੇ ਅਸਰ ਤੋਂ ਪਰੇ ਹੈ, ਬੇਪਰਵਾਹ ਹੈ, ਅਵਧੂਤ ਹੈ। ਗਰਭ ਗੰਜਨ ਸਰਬ ਭੰਜਨ ਆਦ ਰੂਪ ਅਸੂਤ। ਤੂੰ ਹੰਕਾਰ ਦਾ ਨਾਸਕ ਗਰਭ ਗੰਜਨ ਹੈ। ਤੂੰ ਸਾਰੀਆਂ ਮੱਤਾਂ ਜੋ ਭਰਮ ਪੈਦਾ ਕਰ ਬੈਠੀਆਂ ਹਨ, ਉਹਨਾਂ ਦੇ ਭਰਮ ਨੂੰ ਤੋੜਨ ਵਾਲਾ ਹੈ, ਸਰਬ ਭੰਜਨ ਹੈ। ਭਰਮ ਗਿਆਨੀ ਰੂਪ ਦੇਖਦੇ ਹਨ, ਰੂਪ ਦੇ ਆਦਿ ਨੂੰ ਨਹੀਂ ਦੇਖਦੇ। ਹੇ ਪਰਮੇਸ਼ਰ, ਤੂੰ ਆਦਿ ਰੂਪ ਮਾਇਆ ਤੋਂ ਬਾਹਰ ਹੈ ਅਤੇ ਸੂਤ ਬੰਧਨਾਂ ਤੋਂ ਮੁਕਤ ਹੈ, ਅਸੂਤ ਹੈ। ਸੱਚਖੰਡ ਵਿੱਚ ਕੋਈ ਸੂਤਕ ਭਰਮ ਨਹੀਂ ਹੁੰਦਾ। ਅੰਗਹੀਨ ਅਭੰਗ ਅਨਾਤਮ ਏਕ ਪੁਰਖ ਅਪਾਰ, ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਪਾਰ। ਤੇਰਾ ਕੋਈ ਅੰਗ ਨਹੀਂ ਹੈ ਕਿਉਂਕਿ ਤੂੰ ਮਾਇਆ ਤੋਂ ਪਰੇ ਹੈ, ਅੰਗਹੀਨ ਹੈ, ਇਸ ਲਈ ਤੈਨੂੰ ਤੋੜਿਆ ਨਹੀਂ ਜਾ ਸਕਦਾ, ਅਭੰਗ ਹੈ। ਕਿਉਂਕਿ ਤੇਰੀ ਮਾਇਆ ਰੂਪੀ ਕੋਈ ਦੇਹੀ ਨਹੀਂ ਹੈ, ਤੂੰ ਆਤਮ ਵੀ ਨਹੀਂ ਹੈ, ਅਨਾਤਮ ਹੈ। ਆਤਮਾ ਵਿੱਚ ਵੀ ਮਾਇਆ ਦਾ ਭਰਮ ਹੁੰਦਾ ਹੈ, ਇਸ ਲਈ ਭਰਮ ਦੀ ਤਰੇੜ ਹੋਣ ਕਰਕੇ ਆਤਮਾ ਵਿੱਚ ਤਮਾ ਭਾਵ ਮਾਇਆ ਦੀ ਭੁੱਖ ਹੁੰਦੀ ਹੈ। ਆ ਪਲੱਸ ਤਮਾ ਇਕੁਅਲ ਟੂ ਆਤਮਾ। ਜਿਹੜਾ ਨਿਰਾਕਾਰ ਸਰੂਪ ਵਿੱਚ ਤਮਾ ਹੁੰਦੀ ਹੈ ਉਸ ਨੂੰ ਆਤਮਾ ਕਹਿੰਦੇ ਹਨ। ਕਿਉਂਕਿ ਤੇਰੇ ਵਿੱਚ ਮਾਇਆ ਦੀ ਭੁੱਖ ਨਹੀਂ, ਇਸ ਲਈ ਤੂੰ ਅਨਾਤਮ ਹੈ। ਭਾਵ ਆਤਮਾ ਨਹੀਂ ਸਗੋਂ ਸਾਬਤ ਸੂਰਤ ਏਕ ਪੁਰਖ ਪੂਰਨ ਪੁਰਖ ਹੈ ਅਤੇ ਮਾਇਆ ਤੋਂ ਪਰੇ ਹੈ। ਭਰਮ ਦੀ ਗ੍ਰਿਫਤ ਵਿੱਚ ਜਿਹੜੇ ਤਿੰਨੇ ਲੋਕ ਹਨ ਅਤੇ ਤਿੰਨੇ ਭਵਨ ਆਉਂਦੇ ਹਨ, ਸਿਰਫ ਸੱਚਖੰਡ ਹੀ ਭਰਮ ਤੋਂ ਰਹਿਤ ਹੈ। ਸੰਸਾਰ ਵਿੱਚ ਤਿੰਨ ਲੋਕ ਹੀ ਹੁੰਦੇ ਹਨ, ਜਿਹੜਾ ਚੌਥਾ ਲੋਕ ਸੱਚਖੰਡ ਹੈ ਉਹ ਮਾਇਆ ਤੋਂ ਪਰੇ ਹੈ। ਇਸ ਲਈ ਸੱਚਖੰਡ ਬਾਰੇ ਸੰਸਾਰੀ ਲੋਕ ਅਗਿਆਨੀ ਹੁੰਦੇ ਹਨ। ਤਿੰਨ ਲੋਕ ਕਿਹੜੇ ਹਨ? ਤਿੰਨ ਭਵਨ ਕਿਹੜੇ ਹਨ? ਪਹਿਲਾ ਲੋਕ ਜਾਂ ਭਵਨ ਤ੍ਰੇਤਾ ਪਹਿਲਾ ਭਵਨ, ਇਸ ਨੂੰ ਦੇਵਲੋਕ ਵੀ ਕਹਿੰਦੇ ਹਨ।
ਗਰਭ ਧਾਰਨ ਕਰਨ ਤੋਂ ਪਹਿਲਾਂ ਜੋਤ ਇਸ ਭਵਨ ਵਿੱਚ ਹੁੰਦੀ ਹੈ। ਜਨਮ ਲੈਣ ਤੋਂ ਪਿੱਛੋਂ, ਸੰਸਾਰ ਛੱਡਣ ਤੋਂ ਪਿੱਛੋਂ ਜੇਕਰ ਜੋਤ ਪਰਮੇਸ਼ਰ ਵਿੱਚ ਲੀਨ ਨਹੀਂ ਹੁੰਦੀ ਤਾਂ ਤ੍ਰੇਤੇ ਵਿੱਚ ਹੁੰਦੀ ਹੈ। ਤ੍ਰੇਤੇ ਵਿੱਚ ਦੇਹੀ ਗੁਪਤ ਹੁੰਦੀ ਹੈ। ਗੁਪਤ ਦੇਹੀ ਦੇ ਅੰਗ ਪੈਰ ਨਹੀਂ ਹੁੰਦੇ। ਦੂਜਾ ਲੋਕ ਇਹ ਗਰਭ ਲੋਕ ਹੈ। ਇਸ ਨੂੰ ਦੁਆਪਰ ਵੀ ਕਹਿੰਦੇ ਹਨ। ਇਸ ਨੂੰ ਹੀ ਦੂਆਪੁਰ ਜਾਂ ਦੂਜਾ ਭਵਨ ਕਿਹਾ ਗਿਆ ਹੈ। ਇਸ ਭਵਨ ਵਿੱਚ ਸਰੀਰ ਹੈ, ਪਰ ਸਰੀਰ ਸਾਹ ਨਹੀਂ ਲੈ ਰਿਹਾ, ਦਿਮਾਗ ਕੰਮ ਨਹੀਂ ਕਰਦਾ, ਭੁੱਖ ਪਿਆਸ ਨਹੀਂ ਹੁੰਦੀ, ਤਪ ਕਰਦਾ ਹੈ, ਪਰ ਅੱਧਾ ਹਿੱਸਾ ਮਾਇਆ ਨਾਲ ਜੁੜਿਆ ਹੋਇਆ ਹੈ, ਪਰ ਅੱਧਾ ਹਿੱਸਾ ਮਾਇਆ ਨਾਲ ਜੋੜ ਲਿਆ ਹੈ ਮਨ ਨੇ ਅਤੇ ਸਰੀਰ ਬਣਾਉਣ ਵਿੱਚ ਲੱਗਾ ਹੋਇਆ ਹੈ, ਪਰ ਮਨ ਦਾ ਦੂਜਾ ਅੱਧਾ ਹਿੱਸਾ ਚਿੱਤ ਆਪਣੇ ਮੂਲ ਪਰਮੇਸ਼ਰ ਨਾਲ ਜੁੜਿਆ ਹੈ। ਤੀਜਾ ਲੋਕ ਇਹ ਕਲਯੁਗ ਹੈ, ਭਾਵ ਕਲਪਨਾ ਦਾ ਯੁੱਗ। ਇਹੋ ਹੀ ਤੀਜਾ ਭਵਨ ਹੈ। ਇਸ ਵਿੱਚ ਅਸੀਂ ਸੰਸਾਰੀ ਜੀਵ ਸੁਪਨੇ ਵਾਂਗ ਰਹਿ ਰਹੇ ਹਾਂ। ਇਸ ਨੂੰ ਮਿਰਤ ਲੋਕ ਵੀ ਕਹਿੰਦੇ ਹਨ। ਖਸਮ ਵਿਸਾਰ ਦੁਨੀ ਚਿੱਤ ਲਾਇਆ। ਇਸ ਯੁੱਗ ਵਿੱਚ ਜੀਵ ਮੁਕਤੀ ਹਾਸਲ ਕਰਨ ਵਾਸਤੇ ਪਰਮੇਸ਼ਰ ਵਿੱਚ ਲੀਨ ਹੋ ਸਕਦਾ ਹੈ। ਇਹ ਯੁੱਗ ਵੀ ਖਤਰਨਾਕ ਹੈ ਤੇ ਲਾਹੇਵੰਦ ਵੀ ਹੈ। ਭਵ ਸਾਗਰ ਸੁਖ ਸਾਗਰ ਮਾਹਿ। ਭਵ ਸਾਗਰ ਮਾਇਆ ਸੁਖ ਸਾਗਰ ਸੱਚਖੰਡ ਤੋਂ ਬਹੁਤ ਛੋਟੀ ਹੈ। ਇਸ ਲਈ ਇਹ ਮੰਨਿਆ ਗਿਆ ਕਿ ਭਵ ਸਾਗਰ ਜਿਹੜਾ ਸੁਖ ਸਾਗਰ ਦੇ ਅੰਦਰ ਹੀ ਹੈ, ਭਾਵ ਸੱਚਖੰਡ ਦੇ ਮਹਿਲ ਵਿੱਚ ਇੱਕ ਕਾਲ ਕੋਠੜੀ ਹੈ। ਸੰਸਾਰ ਬਹੁਤ ਹੀ ਬਰੀਕ ਨੁਕਤਾ ਸਮਝਣ ਵਾਲਾ ਹੈ। ਅਸੀਂ ਸੱਚਖੰਡ ਦੇ ਵਾਸੀ ਸਦਾ ਹੀ ਹਾਂ, ਪਰ ਆਪਣੇ ਭਰਮ ਕਾਰਨ ਸੰਸਾਰੀ ਬੰਧਨਾਂ ਵਿੱਚ ਪੈ ਗਏ ਹਾਂ। ਸਰਬ ਲਾਇਕ ਸਰਬ ਘਾਇਕ ਸਰਬ ਕੋ ਪ੍ਰਤਪਾਰ। ਤੇਰੀ ਮਿਹਰ ਸਦਕਾ ਤੂੰ ਸਾਰਿਆਂ ਨੂੰ ਲਾਇਕ ਬਣਾਉਂਦਾ ਹੈ, ਗੁਣਵੰਤਿਆਂ ਨੂੰ ਹੋਰ ਗੁਣ ਦਿੰਦਾ ਹੈ, ਔਗਣਹਾਰਿਆਂ ਨੂੰ ਵੀ ਤੂੰ ਆਤਮ ਗਿਆਨ ਦਿੰਦਾ ਹੈ। ਜੇਕਰ ਕੋਈ ਨਲਾਇਕ ਵੀ ਹੋਵੇ, ਉਹਨਾਂ ਦੇ ਸੁਧਾਰ ਲਈ ਤੂੰ ਘਾਇਕ ਨਾਸਕ ਵੀ ਹੈ ਅਤੇ ਦੁੱਖ ਦਾਰੂ ਵੀ ਦਿੰਦਾ ਹੈ ਅਤੇ ਇਸ ਤਰ੍ਹਾਂ ਉਹਨਾਂ ਦਾ ਭਲਾ ਵੀ ਕਰਦਾ ਹੈ। ਇਸ ਲਈ ਤੈਨੂੰ ਹਰ ਇੱਕ ਦਾ ਪਾਲਣ ਵਾਲਾ ਪ੍ਰਤਪਾਰ ਕਿਹਾ ਗਿਆ ਹੈ। ਸਰਬ ਗੰਤਾ ਸਰਬ ਹੰਤਾ ਸਰਬ ਤੇ ਅਨਪੇਖ, ਸਰਬ ਸ਼ਾਸਤਰ ਨਾ ਜਾਣਈ ਜੇ ਰੂਪ ਰੰਗ ਔਰ ਰੇਖ। ਪਰਮ ਵੇਦ ਪੁਰਾਨ ਜਾ ਕੈ ਨੇਤ ਭਗਤ ਨਿਤ, ਕੋਟ ਸਿਮਰਤ ਪ੍ਰਾਨ ਸ਼ਾਸਤਰ ਨਾ ਆਵਹੀ ਵਹੁ ਚਿੱਤ। ਹੇ ਪਰਮੇਸ਼ਰ, ਤੂੰ ਸਾਰਿਆਂ ਦੇ ਗਿਆਨ ਨੂੰ ਗਤੀਸ਼ੀਲ ਕਰਦਾ ਹੈ, ਗੰਤਾ ਹੈ, ਸੋਝੀ ਬਖਸ਼ਦਾ ਹੈ, ਗਿਆਨ ਦਿੰਦਾ ਹੈ। ਜਿਹੜੀਆਂ ਦੁਰਮਤਾਂ ਕੁਰਾਹੇ ਪੈ ਗਈਆਂ ਹਨ, ਉਹਨਾਂ ਦਾ ਹੰਤਾ ਹੱਤਿਆ ਕਰਨ ਵਾਲਾ ਹੈ, ਉਹਨਾਂ ਦਾ ਨਾਸ ਕਰਨ ਵਾਲਾ ਹੈ। ਤੂੰ ਕਿਸੇ ਵੀ ਦੇਹ ਦੇ ਭੇਖ ਨੂੰ ਨਹੀਂ ਕਬੂਲਦਾ, ਅਨਪੇਖ ਹੈ ਇਸ ਲਈ, ਕਿਉਂਕਿ ਭੇਖ ਪਖੰਡ ਪੈਦਾ ਕਰਦਾ ਹੈ। ਸੰਸਾਰੀ ਪਹਿਰਾਵੇ ਵਾਲੇ ਭੇਖਾਂ ਦਾ ਤੇਰੇ ਲਈ ਕੋਈ ਮਹਾਤਮ ਨਹੀਂ ਹੈ। ਸਰਬ ਸ਼ਾਸਤਰ ਨਾ ਜਾਣਈ ਜੇ ਰੂਪ ਰੰਗ ਔਰ ਰੇਖ। ਸਾਰੇ ਧਾਰਮਿਕ ਗ੍ਰੰਥ ਉਸਦੇ ਰੂਪ ਰੰਗ ਅਤੇ ਰੇਖ ਚਿੱਤਰ ਬਾਰੇ ਕੁਝ ਨਹੀਂ ਜਾਣਦੇ। ਇਸ ਤੋਂ ਸਾਬਤ ਹੁੰਦਾ ਕਿ ਇਹਨਾਂ ਸਾਰੇ ਗ੍ਰੰਥਾਂ ਦੇ ਲਿਖਣ ਵਾਲੇ ਲਿਖਾਰੀ ਵੀ ਪਰਮੇਸ਼ਰ ਦੇ ਰੂਪ ਰੰਗ ਅਤੇ ਰੇਖਾ ਚਿੱਤਰ ਬਾਰੇ ਕੁਝ ਨਹੀਂ ਜਾਣਦੇ। ਪਰਮ ਵੇਦ ਪੁਰਾਨ ਜਾ ਕੈ ਨੇਤ ਭਗਤ ਨਿਤ। ਆਤਮ ਗਿਆਨ ਦਾ ਸੋਮਾ ਪਰਮ ਵੇਦ ਗੁਰਬਾਣੀ ਜਾਂ ਇਸ ਦੀਆਂ ਸਾਖੀਆਂ ਜੋ ਗੁਰਬਾਣੀ ਵਿੱਚ ਦਰਜ ਹਨ, ਇਹੋ ਕਹਿ ਰਹੀਆਂ ਹਨ, ਭਾਖਤ ਹਨ, ਕਿ ਤੂੰ ਬੇਅੰਤ ਹੈ, ਨੇਤ ਹੈ, ਹਮੇਸ਼ਾ ਲਈ ਹੈ, ਨਿਤ ਹੈ। ਦੇਹ ਅਨਿਤ ਨਾ ਨਿਤ ਰਹਿ, ਜਸ ਨਾਵ ਚੜੇ ਭਵ ਸਾਗਰ ਤਾਰੇ। ਹੁਣ ਜਿਹੜੀ ਜਸ ਦੀ ਨਾਵ ਹੈਗੀ ਆ, ਪਰਮੇਸ਼ਰ ਦੀ ਸਿਫਤ ਸਲਾਹ ਹੈ, ਉਹਦੇ ਨਾਲ ਇਹ ਭਵ ਸਾਗਰ ਨੂੰ ਤਰਿਆ ਜਾ ਸਕਦਾ ਹੈ। ਇਹ ਜਿਹੜਾ ਸਰੀਰ ਦਿਸਦਾ ਸਰੀਰ ਹੈ, ਇਹ ਅਨਿੱਤ ਹੈ, ਸਦਾ ਰਹਿਣ ਵਾਲਾ ਨਹੀਂ ਹੈ। ਪਰਮੇਸ਼ਰ ਨੂੰ ਨਿੱਤ ਕਿਹਾ ਗਿਆ ਹੈ ਕਿ ਹਮੇਸ਼ਾ ਰਹਿਣ ਵਾਲਾ ਹੈ। ਫਿਜ਼ੀਕਲ ਬਾਡੀ ਜਿਹੜੀ ਉਹਨੂੰ ਅਨਿੱਤ ਕਿਹਾ ਗਿਆ ਹੈ ਤੇ ਪਰਮੇਸ਼ਰ ਨੂੰ ਨਿੱਤ ਕਿਹਾ ਗਿਆ ਹੈ। ਇਹ ਭੇਦ ਸਮਝਣਾ ਵੀ ਬਹੁਤ ਜ਼ਰੂਰੀ ਹੈ। ਕੋਟ ਸਿਮਰਤ ਪੁਰਾਨ ਸ਼ਾਸਤਰ ਨਾ ਆਵਈ ਵਹ ਚਿੱਤ। ਕਰੋੜਾਂ ਸਿਮਰਤੀਆਂ, ਪੁਰਾਨ ਅਤੇ ਸ਼ਾਸਤਰਾਂ ਨੂੰ ਪੜ੍ਹ ਕੇ ਵੀ ਉਸ ਦੀ ਸਮਝ ਨਹੀਂ ਆ ਸਕਦੀ। ਇਸ ਲਈ ਇਹ ਮੰਨਣਾ ਚਾਹੀਦਾ ਹੈ ਕਿ ਸਿਮਰਤੀਆਂ, ਪੁਰਾਨ ਅਤੇ ਸ਼ਾਸਤਰ ਦੇ ਗਿਆਨ ਨਾਲ ਮੁਕਤੀ ਪ੍ਰਾਪਤ ਹੋ ਸਕਦੀ ਹੈ, ਪਰੰਤੂ ਸੱਚ ਨਾਲ ਜੁੜਿਆ ਨਹੀਂ ਜਾ ਸਕਦਾ, ਭਾਵ ਪਰਮੇਸ਼ਰ ਵਿੱਚ ਸਮਾਇਆ ਨਹੀਂ ਜਾ ਸਕਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।